SriGuruNanakDevJi ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਥਾਂ-ਥਾਂ ਤੇ ਅੱਜ ਸਿੱਖ ਕੌਮ ਦੇ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ। ਸਿੱਖੀ ਦੇ ਨਾਲ ਜੋੜਨ ਨੂੰ ਲੈ ਕੇ ਕਈ ਥਾਂ ਤੇ ਦਸਤਾਰ ਮੁਕਾਬਲੇ ਵੀ ਕਰਵਾਏ ਗਏ ਨੇ। ਮੋਹਾਲੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਮੋਹਾਲੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਵੱਲੋਂ ਦਸਤਾਰ ਦਿਵਸ ਜੋ ਅੱਜ ਮਨਾਇਆ ਗਿਆ ਤੇ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਵੀ ਦਸਤਾਰਾਂ ਸਜਾ ਕੇ ਸਿੱਖੀ ਨਾਲ ਜੁੜਨ ਦਾ ਜੋ ਇੱਕ ਉਪਰਾਲਾ ਕੀਤਾ ਗਿਆ ਹੈ ਤੇ ਇਸ ਦੌਰਾਨ ਇਹ ਵੀ ਸੰਦੇਸ਼ ਸਾਂਝਾ ਕੀਤਾ ਗਿਆ ਕਿ ਹਰ ਇੱਕ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ Balwinder Singh Bhundar ਦੇ ਵੱਲੋਂ ਵੀ ਇਸ ਖਾਸ ਦਿਹਾੜੇ ਦੇ ਉੱਪਰ ਵਧਾਈ ਸੰਦੇਸ਼ ਸਾਂਝਾ ਕੀਤਾ ਗਿਆ।
ਸਰ, ਅੱਜ ਪਹੁੰਚੇ ਹੋ, ਕੈਂਪ ਲਗਾਏ ਗਏ ਨੇ, ਦਸਤਾਰ ਕੈਂਪ ਵੀ ਹੈ, ਕੀ ਕਹਿਣਾ ਇਸ ਤੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਸਾਰੇ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਸੋ ਸਭ ਨੂੰ ਗੁਰਪੁਰਬ ਦੀ ਵਧਾਈ ਹੋਵੇ। ਗੁਰੂ ਸਾਹਿਬਾਨ ਦਾ ਸੰਦੇਸ਼ ਅੱਜ ਤੋਂ 550 ਸਾਲ ਪਹਿਲਾਂ ਵੀ ਇੰਨਾ ਹੀ ਸਾਰਥਕ ਸੀ, ਜਿਸ ਵੇਲੇ ਦੁਨੀਆ 'ਤੇ ਬੜੇ ਜ਼ੁਲਮ ਹੋ ਰਹੇ ਸਨ ਔਰ ਜਾਤ ਪਾਤ ਸੀ, ਧਰਮਾਂ 'ਚ ਵਿਤਕਰੇ ਸੀ, ਗਰੀਬ ਅਮੀਰ ਦਾ ਬਹੁਤ ਫਰਕ ਸੀ। ਅੱਜ ਵੀ ਉਨੇ ਸਾਰਥਕ ਹੈ। ਅੱਜ ਦੁਨੀਆ ਤਬਾਹੀ ਦੇ ਕੰਢੇ 'ਤੇ ਖੜ੍ਹ ਗਈ ਹੈ, ਸਾਇੰਸ ਨੇ ਤਰੱਕੀ ਕਰ ਲਈ ਹੈ, ਪਰ ਧਾਰਮਿਕ ਤੌਰ 'ਤੇ ਜੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨੂੰ ਅਡਾਪਟ ਕਰ ਲੂਗੀ ਦੁਨੀਆ ਤਾਂ ਬਚ ਜਾਏਗੀ, ਨਹੀਂ ਤੇ ਖਤਰਨਾਕ ਮੋੜ 'ਤੇ ਹੈ। ਇਸ ਕਰਕੇ ਅੱਜ ਸਾਨੂੰ ਸਭ ਨੂੰ ਪਹਿਲਾਂ ਤਾਂ ਅਰਦਾਸ ਕਰਨੀ ਚਾਹੀਦੀ ਹੈ ਗੁਰੂ ਕਿਰਪਾ ਕਰਨ, ਗੁਰੂ ਨਾਨਕ ਦੇਵ ਜੀ ਦਾ ਇਸ ਦੁਨੀਆ ਦੇ ਸਿਰ 'ਤੇ ਹੱਥ ਰਹੇ ਤਾਂ ਕਿ ਦੁਨੀਆ ਸ਼ਾਂਤੀ ਰਹੇ, ਤਰੱਕੀ ਰਹੇ ਔਰ ਆਪਸ ਵਿੱਚ ਭਾਈਚਾਰਾ ਰਹੇ ਤੇ ਇੱਕ ਦੂਸਰੇ ਨਾਲ ਪਿਆਰ ਤੇ ਗਰੀਬੀ ਖਤਮ ਹੋਵੇ ਦੇਸ਼ ਦੁਨੀਆ 'ਚ। ਦੂਸਰਾ, ਅੱਜ ਇਹ ਨੌਜਵਾਨ ਬੱਚਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਦਸਤਾਰ ਦਿਵਸ ਮਨਾਇਆ ਗਿਆ। ਦਸਤਾਰ ਆ ਜਿਹੜਾ, ਇਹ ਬਹੁਤ ਅੱਛੀ ਗੱਲ ਹੈ। ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹ ਭੁੱਲਦੀ ਜਾ ਰਹੀ ਹੈ ਕਿ ਦਸਤਾਰ ਦਾ ਮਹੱਤਵ ਕੀ ਹੈ। ਪਹਿਲੇ ਸਮੇਂ ਤਾਂ ਸੱਥ 'ਚ ਵੀ ਬੰਦਾ ਗੱਲ ਕਰਕੇ ਆਉਂਦਾ ਸੀ, ਉਹਦੇ ਤਾਂ ਪੱਗ ਹੀ ਨਹੀਂ, ਇਹਦੀ ਗੱਲ ਦਾ ਇਤਬਾਰ ਕੀ ਕਰੀਏ। ਰਿਸ਼ੀਆਂ ਮੁਨੀਆਂ ਦੇ ਪੁਰਾਣੇ ਦੇ ਪੱਗਾਂ ਸਨ। ਪੱਗ ਸਾਡਾ ਸਿਰ ਦਾ ਤਾਜ ਹੈ ਤੇ ਸਾਡੀ ਸ਼ਾਨ ਹੈ ਤੇ ਸਾਡੀ ਗੈਰਤ ਦਾ ਨਿਸ਼ਾਨ ਹੈ। ਇਸ ਕਰਕੇ ਮੈਂ ਵਧਾਈ ਦਿੰਦਾ ਯੂਥ ਵਿੰਗ ਨੂੰ ਕਿ ਇਸ ਪਾਸੇ ਬੱਚਿਆਂ ਨੂੰ ਲੱਗੇ ਤੇ ਛੋਟੇ ਬੱਚਿਆਂ ਨੂੰ ਜਾਂ ਜੋ ਬੱਚੇ ਅਡਾਪਟ ਕਰ ਰਹੇ ਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਉਹਨਾਂ ਦੇ ਮਾਤਾ ਪਿਤਾ ਨੂੰ ਵਧਾਈ ਦਿੰਦਾ। ਔਰ ਤੁਹਾਡੇ ਰਾਹੀਂ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਦੇ ਦਿਨ 'ਤੇ ਅਸੀਂ ਗੁਰਪੁਰਬ ਤਾਂ ਮਨਾਉਂਦੇ ਹਾਂ, ਲੇਕਿਨ ਸਿੱਖਿਆ 'ਤੇ ਅਮਲ ਨਹੀਂ ਕਰਦੇ। ਸਿੱਖਿਆ 'ਤੇ ਅਮਲ ਕਰਨ ਦੀ ਲੋੜ ਹੈ ਤਾਂ ਕਿ ਸਾਡੇ 'ਚ ਭਾਈਚਾਰਕ ਸਾਂਝ ਹੋਵੇ, ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕੁਛ ਕਹੀਏ ਕੁਛ ਸੁਣੀਏ, ਇਹ ਨਹੀਂ ਕਿ ਆਪਾਂ ਕਹੀਏ ਨਾ, ਦੂਜੇ ਦੀ ਵੀ ਸੁਣਨੀ ਚਾਹੀਦੀ ਹੈ।